ਆ ਇਸ ਭੈਣ ਦੀਆਂ ਗੱਲਾਂ ਸੁਣਿਓ ਮਾੜਾ ਜਿਹਾ, ਕਿਹਨੂੰ ਲਾਹਨਤਾਂ ਪਾਈਆਂ ਨੇ ਭੈਣ ਨੇ, ਸੁਣੋ, ਸ਼ੇਅਰ ਲਾਈਕ ਜ਼ਰੂਰ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇੱਕ ਬੀਬੀ ਆ ਪੰਜਾਬ ਦੀ, ਪ- ਪੁਲਿਸ ਦੀ ਅਫੀਸਰ ਆ ਸ਼ਾਇਦ ਐਸਐਸਪੀ। ਬੀਬੀ ਮੇਰੀ ਗੱਲ ਸੁਣ, ਕਹਿ ਰਹੀ ਆ ਵੀ ਇਹ ਭਾਰਤ ਦਾ ਕਾਨੂੰਨ ਆ, ਕੋਈ ਕਿਤੇ ਮਰਜ਼ੀ ਰਹਿ ਸਕਦਾ ਹਨਾ। ਪਹਿਲੀ ਤਾਂ ਗੱਲ ਅਸੀਂ ਤੁਹਾਨੂੰ ਕੀ ਸਮਝਾਈਏ, ਤੁਸੀਂ ਅਫੀਸਰ ਹੋ, ਤੁਹਾਨੂੰ ਤਾਂ ਇਹ ਚੀਜ਼ਾਂ ਸਾਡੇ ਤੋਂ ਵੱਧ ਪਤਾ ਨੇ, ਤੁਸੀਂ ਲਾ ਪੜ੍ਹ ਕੇ ਇਹਨਾਂ ਕੁਰਸੀਆਂ ਤੇ ਬੈਠੇ ਹੋ ਨਾ। ਹਿਮਾਚਲ ਦੇ ਵਿੱਚ ਕੋਈ ਵੀ ਪੰਜਾਬੀ ਜ਼ਮੀਨ ਨਹੀਂ ਖਰੀਦ ਸਕਦਾ, ਉਹਦੀ ਵੋਟ ਨਹੀਂ ਬਣ ਸਕਦੀ। ਤੇ ਗੁਜਰਾਤ ਦੇ ਵਿੱਚ ਚਾਲੀ ਸਾਲ ਲਾ ਕੇ ਪੰਜਾਬੀਆਂ ਨੇ ਜ਼ਮੀਨ ਉਪਜਾਊ ਕੀਤੀ ਸੀ ਤੇ ਮੋਦੀ ਨੇ ਨਾ ਸੈਕਿੰਡ ਦੇ ਵਿੱਚ ਕੱਢ ਕੇ ਮਾਰੇ ਸੀ ਕਿਸਾਨ ਉੱਥੋਂ ਪੰਜਾਬ ਦੇ। ਉਦੋਂ ਕਿੱਥੇ ਗਏ ਸੀ ਤੁਸੀਂ ਬੋਲਣ ਵਾਲੇ? ਠੀਕ ਹੈ, ਜਦੋਂ ਗੱਲ ਪੰਜਾਬ ਦੀ ਆਉਂਦੀ ਆ ਉਦੋਂ ਸਾਰੇ ਤੁਸੀਂ ਬੋਲਣ ਲੱਗ ਪੈਂਦੇ ਆ। ਠੀਕ ਹੈ, ਕੀ ਗੱਲ, ਇਹ ਕੋਈ ਧਰਮਸ਼ਾਲਾ ਜਾਂ ਕਿਰਾਏ ਤੇ ਆ ਜਾਓ, ਜਿਹੜਾ ਮਰਜ਼ੀ ਆ ਗਿਆ, ਜਿਹੜਾ ਮਰਜ਼ੀ ਉੱਠ ਗਿਆ। ਠੀਕ ਹੈ, ਇਹ ਕੋਠਾ ਨਹੀਂਗਾ, ਇਹ ਪੰਜਾਬ ਆ ਬੀਬੀ ਸਾਡਾ, ਗੁਰੂਆਂ ਪੀਰਾਂ ਦੀ ਧਰਤੀ, ਦਰਵੇਸ਼ਾਂ ਦੀ ਧਰਤੀ। ਠੀਕ ਹੈ ਨਾ, ਹਰ ਪੰਜਾਬੀ ਦਰਵੇਸ਼ ਆ, ਕਿਉਂਕਿ ਹਰ ਪੰਜਾਬੀ ਦੇ ਹਿਰਦੇ ਦੇ ਵਿੱਚ ਦਇਆ ਆ। ਜੇ ਹੋਰਾਂ ਥਾਵਾਂ ਤੇ ਸਾਡੇ ਲਈ ਕੋਈ ਜਗ੍ਹਾ ਨਹੀਂਗੀ ਤੇ ਫਿਰ ਸਾਡਾ ਘਰ ਵੀ ਕੋਠਾ ਨਹੀਂਗਾ ਵੀ ਜਿਹੜਾ ਮਰਜ਼ੀ ਆ ਗਿਆ ਤੇ ਜਿਹੜਾ ਮਰਜ਼ੀ ਇੱਥੇ ਉੱਠ ਗਿਆ। ਇੱਥੇ ਅਣਖ ਤੇ ਗੈਰਤ ਵਾਲੇ ਰਹਿੰਦੇ ਆ। ਠੀਕ ਹੈ ਨਾ, ਚੱਪੇ ਚੱਪੇ ਤੇ ਸ਼ਹੀਦਾਂ ਦਾ ਲਹੂ ਡੁੱਲਿਆ ਹੋਇਆ ਪੰਜਾਬ ਦੀ ਧਰਤੀ ਤੇ, ਗੁਰਸਿੱਖ ਸੂਰਬੀਰਾਂ ਦਾ, ਯੋਧਿਆਂ ਦਾ, ਤੇ ਉਹਨੂੰ ਮੈਲੀ ਕੀਤਾ ਹੋਇਆ। ਜਿਸ ਧਰਤੀ ਤੇ ਪਾਪ ਹੋਣ ਲੱਗ ਪੈਣ ਉਹ ਧਰਤੀ ਮੈਲੀ ਹੋਣ ਲੱਗ ਪੈਂਦੀ ਆ। ਆ ਤੁਹਾਡੇ ਭਈਏ ਖਾਨਿਆਂ ਨੇ ਪੰਜਾਬ ਦੇ ਵਿੱਚ ਉਹ ਗੰਦ ਘੋਲਿਆ ਵਾ, ਛੋਟੇ ਛੋਟੇ ਬੱਚਿਆਂ ਨਾਲ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਤਾਂ ਯਾਰ ਹੁਣ ਉਹਨੂੰ ਪੁੱਠਾ ਟੰਗ ਦਿੰਦੇ, ਤੁਸੀਂ ਉਹਨਾਂ ਬੰਦਿਆਂ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਆ। ਮਾਸੂਮ ਬੱਚਾ ਇੱਕ ਚਾਰ ਸਾਲ ਦਾ, ਕੀ ਤੁ- ਤੁਹਾਡੀ ਰੂਹ ਨਹੀਂ ਕੰਬੀਗੀ? ਜ਼ਮੀਰਾਂ ਮਾਰ ਕੇ ਤੁਸੀਂ ਇਸ ਜਗ੍ਹਾ ਤੇ ਬੈਠੇ ਹੋਏ ਆ। ਆਪਦੀ ਜ਼ਮੀਰ ਨੂੰ ਪੁੱਛ ਕੇ ਦੇਖਿਓ ਵੀ ਉਹ ਬੱਚੇ ਨਾਲ ਜੋ ਹੋਇਆ ਸਹੀ ਹੋਇਆ। ਪਰ ਅ, ਮੈਂ ਪਿੰਡਾਂ ਵਾਲੇ ਲੋਕਾਂ ਨੂੰ ਆਪਣਿਆਂ ਨੂੰ ਕਹਿੰਦੀ ਵੀ ਇਕੱਠੇ ਹੋ ਜਾਓ। ਜਿੰਨਾ ਚਿਰ ਅਸੀਂ ਇਕਜੁੱਟ ਨਹੀਂ ਹੁੰਦੇ ਤੇ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਨਾ ਹੁੰਦੇ, ਉਨਾ ਚਿਰ ਇਹੋ ਜਿਹੇ ਲੋਕ ਸਾਨੂੰ ਇਹੋ ਜਿਹੀਆਂ ਗੱਲਾਂ ਕਹਿੰਦੇ ਰਹਿਣਗੇ। ਸਾਨੂੰ ਇਕੱਠੇ ਹੋਣਾ ਪਊਗਾ। ਠੀਕ ਹੈ ਜੀ।